ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਬਹੁਤ ਹੀ ਟੇਸਟੀ ਤੇ ਖਸਤਾ ਸਮੋਸੇ, ਜਿਹੜੇ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਨੇ ਤੇ ਸਾਰਿਆਂ ਦੀ ਪਹਿਲੀ ਪਸੰਦ ਆ ਜੀ ਸਮੋਸੇ, ਜਿਹਨੂੰ ਕਿ ਅਸੀਂ ਸਿੰਪਲ ਤਰੀਕੇ ਨਾਲ ਘਰ ਵਿੱਚ ਬਣਾ ਕੇ ਤਿਆਰ ਕਰਾਂਗੇ ਤੇ ਜਿਹੜੇ ਕਿ ਸਭ ਨੂੰ ਹੀ ਬਹੁਤ ਜ਼ਿਆਦਾ ਪਸੰਦ ਆਉਂਦੇ ਨੇ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਸਮੋਸਿਆਂ ਦੀ ਰੈਸਪੀ। ਜੇ ਤੁਸੀਂ ਇਹਨੂੰ ਇੱਕ ਵਾਰੀ ਬਣਾ ਲਿਆ ਤੇ ਤੁਸੀਂ ਇਹਨੂੰ ਬਾਰ-ਬਾਰ ਘਰ ਬਣਾ ਕੇ ਖਾਓਗੇ। ਆਪਾਂ ਇੱਕ ਕੌਲੀ ਮੈਦਾ ਲਿਆ ਜੀ, ਇਹ ਵਾਲੀ ਕੌਲੀ ਨਾਲ ਮਿਣ ਕੇ ਆਪਾਂ ਮੈਦਾ ਲਿਆ ਜੀ। ਤੁਸੀਂ ਆਪਣੇ ਅਨੁਸਾਰ ਮੈਦੇ ਨੂੰ ਵੱਧ ਘੱਟ ਕਰ ਸਕਦੇ ਹੋ। ਤੇ ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਦੋ ਚੁਟਕੀਆਂ ਪਾ ਦਾਂਗੇ ਜੀ ਨਮਕ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਅੱਧਾ ਚਮਚ ਅਜਵਾਇਣ। ਅਜਵਾਇਣ ਨੂੰ ਤੁਸੀਂ ਇਸ ਤਰ੍ਹਾਂ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਹਥੇਲੀਆਂ ਵਿੱਚ ਰਗੜ ਕੇ ਪਾਉਣਾ ਤਾਂ ਕਿ ਇਹਦਾ ਫਲੇਵਰ ਬਹੁਤ ਵਧੀਆ ਆਉਂਦਾ ਹੈ। ਸਮੋਸਿਆਂ ਵਿੱਚ ਅਜਵਾਇਣ ਪਾਉਣ ਨਾਲ ਸਮੋਸੇ ਬਹੁਤ ਹੀ ਟੇਸਟੀ ਬਣਦੇ ਨੇ ਤੇ ਇਹ ਹਜ਼ਮ ਕਰਨ ਵਿੱਚ ਵੀ ਸਾਨੂੰ ਆਸਾਨੀ ਹੁੰਦੀ ਹੈ ਜੀ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਦੋ ਚਮਚੇ ਘਿਓ ਦੇ। ਆਪਾਂ ਇਹਦੇ ਵਾਸਤੇ ਦੇਸੀ ਘਿਓ ਦਾ ਇਸਤੇਮਾਲ ਕਰ ਰਹੇ ਹਾਂ ਜੀ, ਕਿਉਂਕਿ ਦੇਸੀ ਘਿਓ ਪਾਉਣ ਨਾਲ ਸਮੋਸਿਆਂ ਦਾ ਟੇਸਟ ਬਹੁਤ ਵਧੀਆ ਆਉਂਦਾ ਹੈ ਜੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਲੈਣਾ ਹੈ ਤਾਂ ਕਿ ਇਹਦੇ ਵਿੱਚ ਸਾਰੇ ਵਿੱਚ ਘਿਓ ਰਚ ਮਿਚ ਜਾਵੇ। ਘਿਓ ਪਾਉਣ ਨਾਲ ਸਮੋਸਿਆਂ ਵਿੱਚ ਬਹੁਤ ਹੀ ਖਸਤਾਪਨ ਆਉਂਦਾ ਹੈ ਜੀ। ਇਸ ਤਰ੍ਹਾਂ ਤੁਸੀਂ ਦੋਨਾਂ ਹੱਥਾਂ ਦੀ ਸਹਾਇਤਾ ਨਾਲ ਚੰਗੀ ਤਰ੍ਹਾਂ ਮੈਦੇ ਨੂੰ ਮਿਲਾ ਲੈਣਾ ਹੈ ਤਾਂ ਕਿ ਇਹਦੇ ਵਿੱਚ ਘਿਓ ਚੰਗੀ ਤਰ੍ਹਾਂ ਰਚ ਮਿਚ ਜਾਵੇ। ਤੇ ਆਪਾਂ ਚੈੱਕ ਕਰਨਾ ਕਿ ਜੇਕਰ ਸਾਡੀ ਮੁੱਠੀ ਸਹੀ ਬਣਨ ਲੱਗ ਪਏਗੀ ਤੇ ਇਹਦਾ ਮੋਣ ਠੀਕ ਹੈ। ਇਹਦੇ ਵਿੱਚ ਜੋ ਆਪਾਂ ਘਿਓ ਪਾਇਆ ਹੈ ਉਹ ਬਿਲਕੁਲ ਠੀਕ ਹੈ। ਜੇ ਜ਼ਰੂਰਤ ਪਈ ਤੇ ਥੋੜ੍ਹਾ ਜਿਹਾ ਘਿਓ ਆਪਾਂ ਹੋਰ ਪਾ ਦਾਂਗੇ। ਬਸ ਇਸ ਤਰ੍ਹਾਂ ਇਹਨੂੰ ਮਿਲਾਉਣਾ ਹੈ ਜੀ। ਆਹ ਦੇਖੋ ਜੀ, ਘਿਓ ਨੂੰ ਅਸੀਂ ਚੰਗੀ ਤਰ੍ਹਾਂ ਸਾਰੇ ਮੈਦੇ ਵਿੱਚ ਮਿਲਾ ਲਿਆ ਹੈ ਜੀ। ਤੇ ਹੁਣ ਆਪਾਂ ਚੈੱਕ ਕਰਦੇ ਹਾਂ ਜੀ। ਇਹਦੀ ਚੰਗੀ ਤਰ੍ਹਾਂ ਹਜੇ ਮੁੱਠੀ ਨਹੀਂ ਬਣ ਰਹੀ ਤੇ ਇਸ ਕਰਕੇ ਅਸੀਂ ਇਹਦੇ ਵਿੱਚ ਦੋ ਚਮਚੇ ਪਹਿਲੇ ਘਿਓ ਦੇ ਪਾਏ ਸੀ ਤੇ ਦੋ ਚਮਚੇ ਹੁਣ ਪਾ ਦਾਂਗੇ। ਟੋਟਲ ਆਪਾਂ ਇੱਕ ਕੌਲੀ ਵਿੱਚ ਚਾਰ ਚਮਚੇ ਘਿਓ ਦੇ ਪਾਏ ਜੀ। ਹੁਣ ਇਹਨੂੰ ਮਿਕਸ ਕਰ ਲਾਂਗੇ ਜੀ। ਮੈਦੇ ਵਿੱਚ ਆਪਾਂ ਜਿਹੜਾ ਮੋਇਨ ਵਾਸਤੇ ਘਿਓ ਪਾਇਆ ਸੀ ਬਿਲਕੁਲ ਠੀਕ ਹੈ ਜੀ। ਦੇਖੋ ਹੁਣ ਮੈਦਾ ਕਾਫੀ ਚੇਂਜ ਹੋਇਆ, ਪਹਿਲਾਂ ਇਹ ਬਹੁਤ ਹੀ ਡਰਾਈ ਸੀ। ਤੇ ਹੁਣ ਆਪਾਂ ਇਹਦੀ ਇੱਕ ਮੁੱਠੀ ਬਣਾ ਕੇ ਕਰਾਂਗੇ ਜੀ ਚੈੱਕ। ਆਹ ਦੇਖੋ, ਸਹੀ ਤਰੀਕੇ ਨਾਲ ਇਹਦੀ ਮੁੱਠੀ ਬਣਨ ਲੱਗ ਗਈ ਹੈ ਜੀ। ਤੇ ਹੁਣ ਆਪਾਂ ਇਹਦਾ ਆਟਾ ਗੁੰਨ ਕੇ ਤਿਆਰ ਕਰਾਂਗੇ। ਇਹਦੇ ਵਾਸਤੇ ਮੈਂ ਇੱਕ ਕੌਲੀ ਪਾਣੀ ਦੀ ਲਈ ਹੈ ਤੇ ਬਹੁਤ ਹੀ ਥੋੜੇ ਪਾਣੀ ਨਾਲ ਇਹਦਾ ਆਪਾਂ ਸਖਤ ਆਟਾ ਗੁੰਨ ਕੇ ਤਿਆਰ ਕਰਨਾ ਹੈ ਜੀ। ਇਹਦਾ ਆਪਾਂ ਸਖਤ ਆਟਾ ਗੁੰਨ ਕੇ ਤਿਆਰ ਕਰਾਂਗੇ, ਆਟਾ ਆਪਾਂ ਪਤਲਾ ਨਹੀਂ ਗੁੰਨ ਕੇ ਤਿਆਰ ਕਰਨਾ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ ਜੀ। ਆਹ ਦੇਖੋ ਜੀ, ਆਪਾਂ ਮੈਦੇ ਨੂੰ ਗੁੰਨਣ ਵਾਸਤੇ ਇੱਕ ਕੌਲੀ ਪਾਣੀ ਲਿਆ ਸੀ ਤੇ ਉਹਦੇ ਵਿੱਚੋਂ ਵੀ ਪਾਣੀ ਕਾਫੀ ਬਚ ਗਿਆ। ਆਪਾਂ ਅੱਧੀ ਕੌਲੀ ਤੋਂ ਵੀ ਘੱਟ ਪਾਣੀ ਦਾ ਇਸਤੇਮਾਲ ਕੀਤਾ ਹੈ ਜੀ। ਤੇ ਮੈਦਾ ਆਪਣਾ ਗੁੱਝ ਕੇ ਬਿਲਕੁਲ ਤਿਆਰ ਹੈ ਜੀ। ਹੁਣ ਅਸੀਂ ਇਹਨੂੰ ਢੱਕ ਕੇ ਵੀਹ ਮਿੰਟ ਦੀ ਦੇਵਾਂਗੇ ਜੀ ਰੈਸਟ, ਤੇ ਉਨੀ ਦੇਰ ਆਪਾਂ ਇਹਦੀ ਸਟਫਿੰਗ ਬਣਾ ਕੇ ਕਰਾਂਗੇ ਜੀ ਤਿਆਰ। ਹੁਣ ਅਸੀਂ ਇਹਨੂੰ ਇਸ ਤਰ੍ਹਾਂ ਢੱਕ ਦੇਵਾਂਗੇ, ਉੱਪਰ ਇੱਕ ਕੱਪੜਾ ਦੇ ਦੇਵਾਂਗੇ।
ਹੁਣ ਆਪਾਂ ਕਰਦੇ ਹਾਂ ਜੀ ਇਹਦੀ ਸਟਫਿੰਗ ਦੀ ਤਿਆਰੀ। ਸਟਫਿੰਗ ਬਣਾਉਣ ਵਾਸਤੇ ਇਹ ਸਾਰਾ ਸਮਾਨ ਆਪਾਂ ਤਿਆਰ ਕਰਕੇ ਰੱਖਿਆ ਹੈ ਤੇ ਜਿਸ ਟਾਈਮ ਆਪਾਂ ਸਟਫਿੰਗ ਬਣਾਉਣੀ ਹੈ, ਨਾਲ ਦੇ ਨਾਲ ਹੀ ਤੁਹਾਨੂੰ ਦੱਸਾਂਗੇ ਕਿ ਕਿੰਨਾ ਸਮਾਨ ਆਪਾਂ ਇਸਤੇਮਾਲ ਕਰ ਰਹੇ ਹਾਂ। ਪੈਨ ਵਿੱਚ ਆਪਾਂ ਇੱਕ ਚਮਚਾ ਦੇਸੀ ਘਿਓ ਦਾ ਪਾਵਾਂਗੇ। ਤੁਸੀਂ ਇਹਨੂੰ ਤੇਲ ਵਿੱਚ ਵੀ ਬਣਾ ਸਕਦੇ ਹੋ, ਪਰ ਆਪਾਂ ਘਰ ਤਿਆਰ ਕਰ ਰਹੇ ਹਾਂ ਤੇ ਇਸ ਕਰਕੇ ਆਪਣੀ ਲੋੜ ਅਨੁਸਾਰ ਅਸੀਂ ਇਹਦੇ ਵਿੱਚ ਘਿਓ ਜਾਂ ਤੇਲ ਕੁਝ ਵੀ ਪਾ ਸਕਦੇ ਹਾਂ। ਦੇਸੀ ਘਿਓ ਵਿੱਚ ਸਟਫਿੰਗ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਹੁੰਦੀ ਹੈ ਜੀ ਤਿਆਰ। ਘਿਓ ਹੋ ਗਿਆ ਜੀ ਆਪਣਾ ਗਰਮ। ਹੁਣ ਇਹਦੇ ਵਿੱਚ ਅਸੀਂ ਦੋ ਚੁਟਕੀਆਂ ਪਾ ਦਾਂਗੇ ਜੀ ਹਿੰਗ। ਹਿੰਗ ਦੇ ਨਾਲ ਹੀ ਇੱਕ ਚਮਚਾ ਅਦਰਕ, ਉਹਨੂੰ ਬਰੀਕ ਕੱਟ ਕੇ ਲਿਆ ਜੀ, ਤੇ ਦੋ ਹਰੀਆਂ ਮਿਰਚਾਂ, ਮਿਰਚਾਂ ਨੂੰ ਵੀ ਅਸੀਂ ਬਰੀਕ ਕੱਟ ਲਿਆ ਜੀ। ਤੇ ਤੁਸੀਂ ਮਿਰਚ ਤੇ ਇਹਦੇ ਵਿੱਚ ਅਦਰਕ ਆਪਣੇ ਟੇਸਟ ਦੇ ਅਕੋਰਡਿੰਗ ਪਾਉਣਾ ਹੈ। ਇਸ ਦੇ ਨਾਲ ਹੀ ਆਪਾਂ ਚਾਰ ਪੰਜ ਕਾਲੀਆਂ ਮਿਰਚਾਂ, ਉਹਨਾਂ ਨੂੰ ਕੀਤਾ ਜੀ ਦਰੜ ਫਰੜ, ਉਹ ਪਾ ਦਾਂਗੇ ਜੀ। ਕਾਲੀ ਮਿਰਚ ਆਪਸ਼ਨਲ ਆ ਜੀ, ਤੁਸੀਂ ਪਾਣੀ ਆ ਤੇ ਪਾ ਦਿਓ, ਨਹੀਂ ਪਾਣੀ ਤੇ ਛੱਡ ਦਿਓ। ਉਸ ਤੋਂ ਬਿਨਾਂ ਵੀ ਆਪਣੇ ਇਹ ਸਮੋਸੇ ਬਹੁਤ ਹੀ ਵਧੀਆ ਬਣ ਕੇ ਹੋਣਗੇ ਜੀ ਤਿਆਰ। ਹੁਣ ਅਸੀਂ ਇਹਦੇ ਵਿੱਚ ਇੱਕ ਮੁੱਠੀ ਹਰੇ ਮਟਰ ਲਏ ਨੇ ਜੀ, ਉਹ ਪਾਤੇ ਨੇ। ਇਹਨਾਂ ਨੂੰ ਇੱਕ ਦੋ ਮਿੰਟ ਅਸੀਂ ਅਦਰਕ ਤੇ ਮਿਰਚਾਂ ਦੇ ਨਾਲ ਪਕਾ ਲਵਾਂਗੇ ਜੀ। ਤਾਜ਼ਾ ਮਟਰ ਨੇ, ਬਹੁਤ ਹੀ ਸੌਫਟ ਨੇ ਤੇ ਬੜੀ ਜਲਦੀ ਇਹ ਪੱਕ ਜਾਂਦੇ ਨੇ ਜੀ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਮਸਾਲੇ। ਅੱਧਾ ਚਮਚ ਆਪਾਂ ਪਾਵਾਂਗੇ ਜੀ ਨਮਕ ਦਾ, ਕਿਉਂਕਿ ਨਮਕ ਅਸੀਂ ਮੈਦੇ ਨੂੰ ਗੁੰਨਣ ਲੱਗਿਆ ਵੀ ਪਾਇਆ ਜੀ। ਅੱਧਾ ਚਮਚ ਦੇਗੀ ਮਿਰਚ ਦਾ ਪਾਊਡਰ, ਇੱਕ ਚਮਚਾ ਪਾਵਾਂਗੇ ਜੀ ਧਨੀਆ ਪਾਊਡਰ, ਇੱਕ ਚੁਟਕੀ ਹਲਦੀ ਦੀ ਪਾਵਾਂਗੇ ਜੀ। ਹਲਦੀ ਆਪਸ਼ਨਲ ਆ, ਤੁਸੀਂ ਪਾਣੀ ਆ ਤੇ ਪਾ ਲਓ, ਨਹੀਂ ਪਾਣੀ ਤੇ ਨਾ ਪਾਓ ਜੀ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਅੱਧਾ ਚਮਚ ਗਰਮ ਮਸਾਲਾ। ਇਸ ਦੇ ਨਾਲ ਹੀ ਇਹਦੇ ਵਿੱਚ ਥੋੜਾ ਜਿਹਾ ਚਟਪਟਾ ਟੇਸਟ ਲਿਆਉਣ ਲਈ ਅੱਧਾ ਚਮਚ ਪਾ ਦਾਂਗੇ ਜੀ ਅਮਚੂਰ। ਹੁਣ ਇਹਨਾਂ ਨੂੰ ਇੱਕ ਮਿੰਟ ਵਾਸਤੇ ਹਲਕਾ ਜਿਹਾ ਆਪਾਂ ਪਕਾ ਲਵਾਂਗੇ ਜੀ। ਇਸ ਦੇ ਨਾਲ ਹੀ ਪਾ ਦਾਂਗੇ ਜੀ ਆਲੂ। ਆਲੂਆਂ ਨੂੰ ਮੈਂ ਇਸ ਤਰ੍ਹਾਂ ਬਰੀਕ ਬਰੀਕ ਕੱਟ ਲਿਆ ਜੀ। ਤੁਸੀਂ ਚਾਹੋ ਤਾਂ ਇਹਨਾਂ ਨੂੰ ਮੈਸ਼ ਕਰਕੇ ਵੀ ਪਾ ਸਕਦੇ ਹੋ, ਪਰ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਹੀ ਕੱਟਿਆ ਬਰੀਕ ਬਰੀਕ ਟੁਕੜਿਆਂ ਵਿੱਚ, ਤੇ ਥੋੜਾ ਜਿਹਾ ਜਦੋਂ ਆਪਾਂ ਪਕਾਣਾ ਹੈ ਤੇ ਇਹਨੂੰ ਉਸ ਟਾਈਮ ਤੇ ਹਲਕਾ ਜਿਹਾ ਆਪਾਂ ਮੈਸ਼ ਕਰ ਲਵਾਂਗੇ ਜੀ। ਤੇ ਹੁਣ ਇਸ ਦੇ ਨਾਲ ਇੱਕ ਮਸਾਲਾ ਆਪਾਂ ਤਿਆਰ ਕੀਤਾ ਜੀ। ਇਹਦੇ ਵਿੱਚ ਆਪਾਂ ਲਈ ਜੀ ਇੱਕ ਚਮਚਾ ਸਾਬਤ ਧਨੀਆ, ਇੱਕ ਚਮਚਾ ਸੌਂਫ ਤੇ ਅੱਧਾ ਚਮਚਾ ਜੀਰਾ। ਇਹਨਾਂ ਨੂੰ ਹਲਕਾ ਜਿਹਾ ਭੁੰਨ ਕੇ ਤੇ ਆਪਾਂ ਕਰ ਲਿਆ ਜੀ ਦਰੜ ਫਰੜ, ਤੇ ਇਹੋ ਮਸਾਲੇ ਦਾ ਇੱਕ ਚਮਚਾ ਆਪਾਂ ਹੁਣ ਇਹਦੇ ਵਿੱਚ ਪਾ ਦਾਂਗੇ। ਇਹ ਮਸਾਲਾ ਪਾਉਣ ਨਾਲ ਸਮੋਸਿਆਂ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ ਜੀ। ਇਹਨੂੰ ਕਰਾਂਗੇ ਜੀ ਮਿਕਸ। ਤੇ ਹੁਣ ਇਹਦੇ ਵਿੱਚ ਅਸੀਂ ਪਨੀਰ ਲਿਆ ਜੀ, ਉਹਨੂੰ ਇਸ ਤਰ੍ਹਾਂ ਚੌਰਸ ਟੁਕੜਿਆਂ ਵਿੱਚ ਕੱਟ ਲਿਆ, ਉਹ ਪਾ ਦਾਂਗੇ ਜੀ।
ਤੇ ਦੋ ਚਮਚੇ ਰੋਸਟਡ ਮੂੰਗਫਲੀ, ਉਹਨੂੰ ਇਸ ਤਰ੍ਹਾਂ ਦਰੜ ਫਰੜ ਕਰ ਲਿਆ ਜੀ, ਉਹ ਪਾ ਦਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਕਰਾਂਗੇ ਜੀ ਮਿਕਸ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਜੀ ਦਸ ਵੀਹ ਦਾਣੇ ਸੌਗੀ ਦੇ। ਇਹਦੇ ਨਾਲ ਇਹਦੇ ਵਿੱਚ ਬਹੁਤ ਹੀ ਖੱਟਾ ਮਿੱਠਾ ਟੇਸਟ ਆਉਂਦਾ ਹੈ। ਖੱਟਾ ਟੇਸਟ ਅਮਚੂਰ ਕਰਕੇ ਆਏਗਾ ਤੇ ਕਿਸਮਿਸ ਕਰਕੇ, ਸੌਗੀ ਕਰਕੇ ਥੋੜਾ ਜਿਹਾ ਮਿੱਠਾ ਟੇਸਟ ਆਏਗਾ ਤੇ ਸਮੋਸੇ ਬਹੁਤ ਹੀ ਵਧੀਆ ਚਟਪਟੇ ਬਣ ਕੇ ਤਿਆਰ ਹੋਣਗੇ। ਪਾ ਦਾਂਗੇ ਜੀ ਬਰੀਕ ਕੱਟਿਆ ਹੋਇਆ ਧਨੀਆ, ਮਿਲਾ ਲਾਂਗੇ। ਹੁਣ ਇਹਨੂੰ ਆਪਾਂ ਸਟਫਿੰਗ ਨੂੰ ਕਰਾਂਗੇ ਥੋੜਾ ਜਿਹਾ ਠੰਡਾ ਤੇ ਫਿਰ ਬਣਾਵਾਂਗੇ ਜੀ ਸਮੋਸੇ, ਕਿਉਂਕਿ ਆਪਣਾ ਮੈਦਾ ਵੀ ਠੰਡਾ ਹੈ ਤੇ ਸਟਫਿੰਗ ਵੀ ਬਿਲਕੁਲ ਠੰਡੀ ਹੋਏਗੀ ਤੇ ਫਿਰ ਹੀ ਆਪਣੇ ਸਮੋਸੇ ਬਹੁਤ ਵਧੀਆ ਬਣ ਕੇ ਹੋਣਗੇ ਜੀ ਤਿਆਰ। ਜਿੰਨੀ ਦੇਰ ਸਟਫਿੰਗ ਹੁੰਦੀ ਹੈ ਜੀ ਠੰਡੀ ਤੇ ਓਨੀ ਦੇਰ ਅਸੀਂ ਤੇਲ ਗਰਮ ਕਰਦੇ ਹਾਂ ਜੀ ਸਮੋਸਿਆਂ ਨੂੰ ਫਰਾਈ ਕਰਨ ਵਾਸਤੇ। ਵੀਹ ਮਿੰਟ ਹੋ ਗਏ ਨੇ ਜੀ, ਮੈਦੇ ਨੂੰ ਆਪਾਂ ਰੈਸਟ ਵਾਸਤੇ ਰੱਖਿਆ ਸੀ ਤੇ ਹੁਣ ਦੇਖੋ ਇਹਨੂੰ ਆਪਾਂ ਥੋੜੀ ਦੇਰ ਪੰਜ ਸੱਤ ਮਿੰਟ ਆਪਾਂ ਚੰਗੀ ਤਰ੍ਹਾਂ ਮਲ ਕੇ ਇਹਨੂੰ ਤਿਆਰ ਕਰ ਲਾਂਗੇ ਜੀ। ਇਸ ਤਰ੍ਹਾਂ ਤੁਸੀਂ ਹੱਥਾਂ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਮਲ ਲੈਣਾ ਹੈ, ਕਿਉਂਕਿ ਜਿੰਨੀ ਆਪਾਂ ਮੈਦੇ ਨੂੰ ਰੈਸਟ ਦੇਵਾਂਗੇ ਆਪਣੇ ਸਮੋਸੇ ਉਨੇ ਹੀ ਟੇਸਟੀ ਬਣ ਕੇ ਹੋਣਗੇ ਜੀ ਤਿਆਰ। ਲਓ ਜੀ, ਮੈਦਾ ਆਪਣਾ ਬਿਲਕੁਲ ਤਿਆਰ ਹੈ ਜੀ। ਹੁਣ ਅਸੀਂ ਇਹਦੇ ਬਣਾਉਂਦੇ ਹਾਂ ਜੀ ਸਮੋਸੇ। ਇਸ ਤਰ੍ਹਾਂ ਆਪਾਂ ਇੱਕ ਪੇੜਾ ਲਵਾਂਗੇ, ਜਿਸ ਆਕਾਰ ਤੇ ਤੁਸੀਂ ਸਮੋਸੇ ਬਣਾਉਣੇ ਨੇ ਉਸ ਹਿਸਾਬ ਨਾਲ ਇਹਦਾ ਪੇੜਾ ਲਓ। ਜੇ ਤੁਸੀਂ ਛੋਟੇ ਸਮੋਸੇ ਬਣਾਉਣੇ ਨੇ ਤੇ ਛੋਟਾ ਪੇੜਾ ਬਣਾਓ, ਜੇ ਵੱਡੇ ਸਮੋਸੇ ਬਣਾਉਣੇ ਨੇ ਜਰਾ ਵੱਡਾ ਪੇੜਾ ਬਣਾ ਲਓ। ਆ ਲਓ ਜੀ, ਇਸ ਤਰ੍ਹਾਂ ਆਪਾਂ ਇਹਦਾ ਇੱਕ ਪੇੜਾ ਕੀਤਾ ਜੀ ਤਿਆਰ। ਆਪਾਂ ਥੋੜਾ ਜਿਹਾ ਸੁੱਕਾ ਮੈਦਾ ਬਚਾ ਲਿਆ ਸੀ, ਇਸ ਤਰ੍ਹਾਂ ਇਸ ਪੇੜੇ ਨੂੰ ਸੁੱਕੇ ਮੈਦੇ 'ਚ ਕਰਾਂਗੇ ਜੀ ਡਸਟ। ਇਸ ਤਰ੍ਹਾਂ ਇਹਦੀ ਇੱਕ ਰੋਟੀ ਵੇਲ ਕੇ ਤਿਆਰ ਕਰਾਂਗੇ। ਨਾ ਹੀ ਇਹਦੀ ਰੋਟੀ ਬਹੁਤ ਜ਼ਿਆਦਾ ਆਪਾਂ ਪਤਲੀ ਵੇਲਣੀ ਹੈ ਤੇ ਨਾ ਹੀ ਮੋਟੀ, ਨੋਰਮਲ ਜੀ ਸਾਈਜ਼ ਦੀ ਇਹਦੀ ਆਪਾਂ ਇੱਕ ਰੋਟੀ ਵੇਲ ਕੇ ਤਿਆਰ ਕਰਾਂਗੇ ਜੀ। ਇਸ ਤਰ੍ਹਾਂ ਆਪਾਂ ਇਹਦੀ ਇੱਕ ਰੋਟੀ ਵੇਲ ਕੇ ਤਿਆਰ ਕੀਤੀ ਹੈ ਜੀ। ਇਹ ਦੇਖੋ, ਨਾ ਹੀ ਇਹ ਰੋਟੀ ਬਹੁਤ ਜ਼ਿਆਦਾ ਮੋਟੀ ਹੈ ਤੇ ਨਾ ਹੀ ਬਹੁਤ ਜ਼ਿਆਦਾ ਪਤਲੀ। ਪਤਲੀ ਇਹਨੂੰ ਇਸ ਤਰ੍ਹਾਂ ਨਹੀਂ ਕਿ ਤੁਸੀਂ ਪਾਪੜ ਵਾਂਗ ਹੀ ਵੇਲ ਦਿਓ, ਇਹਨੂੰ ਇਸ ਤਰ੍ਹਾਂ ਨੋਰਮਲ ਜਿਵੇਂ ਤੁਸੀਂ ਰੋਟੀ ਵੇਲਣੀ ਉਸ ਤਰੀਕੇ ਨਾਲ ਇਹਨੂੰ ਵੇਲ ਕੇ ਕਰੋ ਜੀ ਤਿਆਰ। ਸਾਈਡਾਂ ਤੋਂ ਥੋੜਾ ਜਿਹਾ ਇਹਨੂੰ ਕਰ ਦਿਓ ਜੀ ਤੁਸੀਂ ਬਰੀਕ, ਬਸ। ਹੁਣ ਅਸੀਂ ਇਸ ਤਰ੍ਹਾਂ ਕਰ ਲਈ ਹੈ, ਇਹਨੂੰ ਹਲਕਾ ਜਿਹਾ ਲਾਵਾਂਗੇ ਜੀ ਪਾਣੀ ਤੇ ਇਹਨੂੰ ਦੋ ਹਿੱਸਿਆਂ ਵਿੱਚ ਕੱਟ ਲਵਾਂਗੇ ਜੀ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਇਹਨੂੰ ਦੋ ਹਿੱਸਿਆਂ 'ਚ ਕੱਟ ਲੈਣਾ ਹੈ ਜੀ। ਇੱਕ ਦੋ ਆਪਾਂ ਰੋਟੀ ਹੋਰ ਵੇਲ ਕੇ ਤਿਆਰ ਕਰਦੇ ਹਾਂ ਤੇ ਫਿਰ ਇਹਦੇ 'ਚ ਭਰਦੇ ਹਾਂ ਜੀ ਆਪਾਂ ਸਟਫਿੰਗ। ਇਸ ਤਰ੍ਹਾਂ ਅਸੀਂ ਰੋਟੀਆਂ ਵੇਲ ਕੇ ਉਹਨੂੰ ਦੋ ਹਿੱਸਿਆਂ ਵਿੱਚ ਕਰ ਲਿਆ ਜੀ ਤੇ ਹੁਣ ਅਸੀਂ ਇਹਦੇ ਬਣਾਉਂਦੇ ਹਾਂ ਜੀ ਸਮੋਸੇ। ਇਸ ਤਰ੍ਹਾਂ ਤੁਸੀਂ ਇਹ ਵਾਲੀ ਸਾਈਡ ਤੇ ਲਾਣਾ ਹੈ ਜੀ ਪਾਣੀ, ਇਹ ਸਾਈਡ ਨੂੰ ਬਿਲਕੁਲ ਇਹਦੇ ਉੱਪਰੋਂ ਦੀ ਜ਼ਿਆਦਾ ਇਸ ਤਰ੍ਹਾਂ ਨਾਲ ਨਹੀਂ, ਅੱਗੇ ਜਾ ਕੇ ਤੁਸੀਂ ਕਰਨਾ ਹੈ ਜੀ ਫੋਲਡ। ਇਹ ਵਾਲੇ ਹਿੱਸੇ ਨੂੰ ਇਸ ਤਰ੍ਹਾਂ ਲੈਣਾ ਜੀ ਮਿਲਾ, ਚੰਗੀ ਤਰ੍ਹਾਂ ਹੱਥ ਦੇ ਨਾਲ ਕਰਨਾ ਜੀ ਪ੍ਰੈਸ। ਆਹ ਦੇਖੋ ਜੀ, ਹੁਣ ਆਪਾਂ ਇਹਦੇ ਵਿੱਚ ਭਰਾਂਗੇ ਜੀ ਸਟਫਿੰਗ। ਤੁਸੀਂ ਆਪਣੇ ਹਿਸਾਬ ਨਾਲ ਇਹਦੀ ਸਟਫਿੰਗ ਭਰਨੀ ਹੈ ਜੀ। ਸਟਫਿੰਗ ਨੂੰ ਇਸ ਤਰ੍ਹਾਂ ਤੁਸੀਂ ਦਬਾ ਕੇ ਭਰਨਾ ਹੈ ਜੀ। ਤੇ ਹੁਣ ਆਪਾਂ ਇਹਨੂੰ ਕਰਾਂਗੇ ਜੀ ਬੰਦ। ਇਸ ਤਰ੍ਹਾਂ ਇਹਦੀਆਂ ਸਾਰੀਆਂ ਸਾਈਡਾਂ ਤੇ ਲਾਣਾ ਜੀ ਪਾਣੀ। ਆਹ ਵਾਲੀ ਸਾਈਡ ਨੂੰ ਇਹ ਵਾਲੀ ਸਾਈਡ ਨੂੰ ਇਸ ਤਰ੍ਹਾਂ ਕਰਨਾ ਜੀ ਫੋਲਡ। ਤੇ ਹੁਣ ਇਹਨੂੰ ਤੁਸੀਂ ਇਸ ਤਰ੍ਹਾਂ ਸਾਰੀਆਂ ਸਾਈਡਾਂ ਤੋਂ ਚੰਗੀ ਤਰ੍ਹਾਂ ਦਬਾ ਕੇ ਤੇ ਇਸ ਤਰ੍ਹਾਂ ਤੁਸੀਂ ਪ੍ਰੈਸ ਕਰ ਦੇਣਾ ਹੈ ਜੀ। ਆਹ ਦੇਖੋ ਕਿੰਨਾ ਵਧੀਆ ਆਪਣਾ ਸਮੋਸਾ ਬਣ ਕੇ ਤਿਆਰ ਹੋਇਆ। ਇਸੇ ਤਰ੍ਹਾਂ ਆਪਾਂ ਬਾਕੀ ਦੇ ਸਮੋਸੇ ਵੀ ਬਣਾ ਕੇ ਕਰਾਂਗੇ ਜੀ ਤਿਆਰ ਤੇ ਇਹਨੂੰ ਰੱਖਾਂਗੇ ਜੀ ਇੱਕ ਪਲੇਟ ਵਿੱਚ। ਇਸ ਤਰ੍ਹਾਂ ਮੈਂ ਤੁਹਾਨੂੰ ਇੱਕ ਸਮੋਸਾ ਹੋਰ ਬਣਾ ਕੇ ਦੱਸਦੀ ਹਾਂ ਜੀ। ਇਹਦੀ ਇਸ ਸਾਈਡ ਤੇ ਆਪਾਂ ਲਾਵਾਂਗੇ ਜੀ ਪਾਣੀ, ਅੱਧੀ ਸਾਈਡ ਤੇ। ਇਹਨੂੰ ਆਪਾਂ ਇਸ ਤਰ੍ਹਾਂ ਇਹਦੇ ਥੋੜਾ ਵਧਾ ਕੇ ਇਸ ਤਰ੍ਹਾਂ ਇਹਨੂੰ ਸਾਈਡਾਂ ਨੂੰ ਲਵਾਂਗੇ ਜੀ ਮਿਲਾ। ਆਹ ਵਾਲੀ ਸਾਈਡ ਨੂੰ ਚੰਗੀ ਤਰ੍ਹਾਂ ਆਪਾਂ ਕਰ ਦਾਂਗੇ ਜੀ ਲੋਕ ਤੇ ਹਲਕੇ ਹੱਥਾਂ ਨਾਲ ਇਹਨੂੰ ਕਰਾਂਗੇ ਜੀ ਇਸ ਤਰ੍ਹਾਂ ਪ੍ਰੈਸ। ਆਹ ਦੇਖੋ ਜੀ, ਦਬਾਉਂਦੇ ਹੋਏ ਚੰਗੀ ਤਰ੍ਹਾਂ ਕਰਨਾ ਜੀ ਪ੍ਰੈਸ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਸਟਫਿੰਗ। ਬਸ ਇੰਨੀ ਕੁ ਆਪਾਂ ਸਟਫਿੰਗ ਪਾਤੀ ਜੀ। ਤੇ ਹੁਣ ਆਪਾਂ ਇਹਦੀਆਂ ਇਹ ਵਾਲੀਆਂ ਸਾਈਡਾਂ ਤੇ ਲਾਵਾਂਗੇ ਜੀ ਪਾਣੀ। ਜਿਸ ਤਰ੍ਹਾਂ ਇੱਥੇ ਇਹਦਾ ਐ ਤੇ ਇਹਦੇ ਬਰਾਬਰ ਤੁਸੀਂ ਇਹਨੂੰ ਇਸ ਤਰ੍ਹਾਂ ਕਰਨਾ ਜੀ ਫੋਲਡ। ਤੇ ਹੁਣ ਇਹਨੂੰ ਆਪਾਂ ਇਸ ਤਰ੍ਹਾਂ ਮਿਲਾ ਦੇਵਾਂਗੇ। ਸਾਈਡਾਂ ਨੂੰ ਚੰਗੀ ਤਰ੍ਹਾਂ ਕਰਾਂਗੇ ਜੀ ਪ੍ਰੈਸ। ਇਸ ਤਰ੍ਹਾਂ ਇਹਨੂੰ ਦਬਾ ਦੇਵਾਂਗੇ ਬਸ। ਆਹ ਦੇਖੋ ਜੀ, ਦੂਜਾ ਸਮੋਸਾ ਵੀ ਆਪਣਾ ਬਣ ਕੇ ਬਿਲਕੁਲ ਤਿਆਰ ਹੈ ਜੀ। ਇਸੇ ਤਰ੍ਹਾਂ ਅਸੀਂ ਬਾਕੀ ਦੇ ਸਾਰੇ ਸਮੋਸੇ ਬਣਾ ਕੇ ਕਰਦੇ ਹਾਂ ਜੀ ਤਿਆਰ ਤੇ ਫਿਰ ਕਰਾਂਗੇ ਜੀ ਇਹਨਾਂ ਨੂੰ ਫਰਾਈ। ਲਓ ਜੀ, ਸਮੋਸੇ ਬਣ ਕੇ ਆਪਣੇ ਬਿਲਕੁਲ ਤਿਆਰ ਨੇ। ਇੱਕ ਕੌਲੀ ਮੈਦੇ ਵਿੱਚੋਂ ਟੋਟਲ ਸਾਡੇ ਪੰਦਰਾਂ ਸਮੋਸੇ ਬਣ ਕੇ ਤਿਆਰ ਹੋਏ ਨੇ। ਬਾਕੀ ਸਮੋਸੇ ਆਪਾਂ ਇਹ ਬੈਚ ਨੂੰ ਫਰਾਈ ਕਰਦੇ ਹਾਂ ਤੇ ਦੂਜੇ ਸਮੋਸੇ ਬਣਾ ਕੇ ਕਰਾਂਗੇ ਜੀ ਤਿਆਰ। ਸਮੋਸਿਆਂ ਨੂੰ ਫਰਾਈ ਕਰਨ ਵਾਸਤੇ ਤੁਸੀਂ ਖਾਸ ਧਿਆਨ ਰੱਖਣਾ ਕਿ ਤੇਲ ਆਪਣਾ ਬਿਲਕੁਲ ਲੋ ਫਲੇਮ ਤੇ ਗਰਮ ਹੋਣਾ ਚਾਹੀਦਾ ਆ, ਬਹੁਤ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ। ਜੇਕਰ ਤੇਲ ਨੂੰ ਅਸੀਂ ਚੰਗੀ ਤਰ੍ਹਾਂ ਗਰਮ ਕਰਾਂਗੇ ਤੇ ਜਿਸ ਟਾਈਮ ਤੇ ਅਸੀਂ ਸਮੋਸੇ ਪਾਵਾਂਗੇ ਤੇ ਉਹ ਉੱਪਰੋਂ ਉੱਪਰੋਂ ਤੇ ਬਿਲਕੁਲ ਪੱਕ ਜਾਣਗੇ ਤੇ ਅੰਦਰੋਂ ਕੱਚੇ ਰਹਿਣਗੇ। ਤੇ ਲੋ ਫਲੇਮ ਤੇ ਇਹਨੂੰ ਮੀਡੀਅਮ ਫਲੇਮ ਤੇ ਅਸੀਂ ਬਹੁਤ ਹੀ ਆਰਾਮ ਨਾਲ ਸੇਕਾਂਗੇ ਜੀ।
ਤੇ ਤੁਸੀਂ ਕਦੇ ਵੀ ਇੱਕ ਦੋ ਸਮੋਸਾ ਨਹੀਂ ਸੇਕਣਾ, ਸੱਤ ਅੱਠ ਸਮੋਸੇ ਇਕੱਠੇ ਹੀ ਤੁਸੀਂ ਕੜਾਹੀ ਦੇ ਵਿੱਚ ਪਾ ਕੇ ਸੇਕਣੇ ਨੇ ਜੀ। ਜਿੰਨੇ ਕੁ ਤੁਹਾਡੀ ਕੜਾਹੀ ਵਿੱਚ ਸਮੋਸੇ ਆ ਜਾਣ, ਉਸ ਹਿਸਾਬ ਨਾਲ ਤੁਸੀਂ ਇਹਨਾਂ ਨੂੰ ਪਾ ਕੇ ਫਰਾਈ ਕਰ ਸਕਦੇ ਹੋ ਜੀ। ਆਪਾਂ ਅੱਠ ਸਮੋਸੇ ਇੱਕ ਵਾਰੀ ਫਰਾਈ ਕਰ ਰਹੇ ਹਾਂ ਜੀ। ਇਹਨਾਂ ਨੂੰ ਹਜੇ ਅਸੀਂ ਛੇੜਨਾ ਨਹੀਂ ਹੈ ਜੀ ਤੇ ਫਲੇਮ ਸਾਡੀ ਬਿਲਕੁਲ ਲੋ ਆ ਜੀ। ਥੋੜਾ ਜਿਹਾ ਪੱਕਦੇ ਨੇ, ਫਿਰ ਅਸੀਂ ਇਹਨਾਂ ਨੂੰ ਆਰਾਮ ਨਾਲ ਉਲਟਾ ਪਲਟਾ ਕੇ ਸੇਕਾਂਗੇ ਜੀ। ਇਸ ਤਰ੍ਹਾਂ ਅਸੀਂ ਇਹਨੂੰ ਛਾਨਣੀ ਦੀ ਸਹਾਇਤਾ ਦੇ ਨਾਲ ਬਸ ਹਲਕੇ ਹਲਕੇ ਥੋੜਾ ਜਿਹਾ ਇਸ ਤਰ੍ਹਾਂ ਹਿਲਾ ਦਾਂਗੇ। ਫਲੇਮ ਬਿਲਕੁਲ ਤੁਸੀਂ ਲੋ ਰੱਖਣੀ ਹੈ ਜੀ। ਜੇਕਰ ਤੇਲ ਆਪਣਾ ਗਰਮ ਹੈ, ਜਿਸ ਟਾਈਮ ਤੇ ਅਸੀਂ ਸਮੋਸੇ ਇਹਦੇ 'ਚ ਪਾਣੇ ਨੇ, ਤਾਂ ਤੇਲ ਨੇ ਬਿਲਕੁਲ ਲੋ ਫਲੇਮ ਤੇ ਹੋ ਜਾਣਾ ਜੀ ਆਪਣੇ ਆਪ ਹੀ। ਆਹ ਦੇਖੋ ਜੀ, ਇਸ ਤਰ੍ਹਾਂ ਬੜੇ ਆਰਾਮ ਨਾਲ ਆਪਾਂ ਆਸਤੇ ਆਸਤੇ ਇਹਨਾਂ ਨੂੰ ਉਲਟਾ ਪਲਟਾ ਕੇ ਫਰਾਈ ਕਰ ਲਾਂਗੇ ਜੀ। ਆਹ ਦੇਖੋ ਜੀ, ਬਸ ਇਸ ਤਰ੍ਹਾਂ ਤੁਸੀਂ ਆਰਾਮ ਨਾਲ ਇਹਨਾਂ ਨੂੰ ਪਲਟਾਣਾ ਜੀ। ਤੇ ਟੋਟਲ ਇੱਕ ਬੈਚ ਨੂੰ ਫਰਾਈ ਕਰਨ ਲੱਗਿਆ ਆਪਾਂ ਨੂੰ ਸੱਤ ਅੱਠ ਮਿੰਟ ਲੱਗਣਗੇ ਜੀ। ਤੁਸੀਂ ਇੱਥੇ ਦੇਖ ਸਕਦੇ ਹੋ ਜੀ, ਸਮੋਸੇ ਆਪਣੇ ਲਗਭਗ ਹੋ ਗਏ ਨੇ ਜੀ ਫਰਾਈ। ਬਸ ਦੋ ਚਾਰ ਮਿੰਟ ਆਪਾਂ ਇਹਨਾਂ ਨੂੰ ਹੋਰ ਕਰਾਂਗੇ ਜੀ ਫਰਾਈ ਤੇ ਮੈਂ ਤੁਹਾਨੂੰ ਦਿਖਾਉਣੀ ਆ ਜੀ। ਆਹ ਦੇਖੋ ਜੀ, ਕਿੰਨੇ ਸੋਹਣੇ ਆਪਣੇ ਸਮੋਸੇ ਫਰਾਈ ਹੋਏ ਨੇ। ਤੇਲ ਆਪਣਾ ਬਿਲਕੁਲ ਸਹੀ ਗਰਮ ਸੀ, ਇਸ ਕਰਕੇ ਜਿਵੇਂ ਕਿ ਕਈ ਵਾਰੀ ਸਮੋਸੇ ਦੇ ਉੱਪਰ ਥੋੜੇ ਜਿਹੇ ਬੁਲਬੁਲੇ ਜਿਹੇ ਬਣ ਜਾਂਦੇ ਨੇ, ਉਹ ਇਸ ਕਰਕੇ ਬਣਦੇ ਨੇ ਕਿ ਅਸੀਂ ਗਰਮ ਗਰਮ ਤੇਲ 'ਚ ਇਹਨੂੰ ਪਾਉਂਦੇ ਹਾਂ। ਆਪਾਂ ਇਹਨੂੰ ਲੋ ਟੂ ਮੀਡੀਅਮ ਫਲੇਮ ਤੇ ਤੇਲ ਨੂੰ ਗਰਮ ਕੀਤਾ ਸੀ ਤੇ ਇਸ ਕਰਕੇ ਸਮੋਸਾ ਬਿਲਕੁਲ ਆਪਣਾ ਸਹੀ ਬਣ ਕੇ ਤਿਆਰ ਹੋਇਆ ਹੈ ਜੀ। ਬਸ ਇਸ ਤਰ੍ਹਾਂ ਹੀ ਇਹਨੂੰ ਆਰਾਮ ਨਾਲ ਤੁਸੀਂ ਇਦਾਂ ਹੀ ਉਲਟਾ ਪਲਟਾ ਕੇ ਚੰਗੀ ਤਰ੍ਹਾਂ ਕਰ ਲੈਣਾ ਜੀ ਫਰਾਈ। ਥੋੜਾ ਜਿਹਾ ਕਲਰ ਇਹਦਾ ਆਪਾਂ ਹੋਰ ਕਰਾਂਗੇ ਜੀ ਡਾਰਕ ਤੇ ਫਿਰ ਇਹਨਾਂ ਨੂੰ ਕੱਢਦੇ ਹਾਂ ਜੀ ਬਾਹਰ। ਲਓ ਜੀ, ਆਪਣੇ ਬਹੁਤ ਹੀ ਟੇਸਟੀ ਗਰਮਾ ਗਰਮ ਸਮੋਸੇ ਬਣ ਕੇ ਬਿਲਕੁਲ ਤਿਆਰ ਆ ਜੀ। ਇਹਨਾਂ ਨੂੰ ਇਸ ਤਰ੍ਹਾਂ ਅਸੀਂ ਇੱਕ ਛੰਨੀ ਵਿੱਚ ਕੱਢਾਂਗੇ ਜੀ, ਤਾਂ ਕਿ ਥੋੜਾ ਜਿਹਾ ਜਿਹਦਾ ਇਹਦੇ ਵਿੱਚ ਤੇਲ ਹੋਏਗਾ ਉਹ ਵੀ ਨਿਕਲ ਜਾਏਗਾ। ਤੁਸੀਂ ਚੈੱਕ ਕਰ ਸਕਦੇ ਹੋ ਕਿ ਸਮੋਸੇ ਬਿਲਕੁਲ ਵੀ ਓਇਲੀ ਨਹੀਂ ਬਣੇ, ਬਿਲਕੁਲ ਡਰਾਈ ਨੇ। ਆਹ ਦੇਖੋ ਜੀ, ਆਹ ਦੇਖੋ, ਸਮੋਸਿਆਂ 'ਚ ਬਿਲਕੁਲ ਵੀ ਤੇਲ ਨਹੀਂ ਨਜ਼ਰ ਆ ਰਿਹਾ। ਇਹਨਾਂ ਨੂੰ ਅਸੀਂ ਹੁਣ ਇੱਕ ਟਿਸ਼ੂ ਪੇਪਰ ਤੇ ਕੱਢਾਂਗੇ ਤਾਂ ਕਿ ਜਿਹੜਾ ਇਹਦੇ ਵਿੱਚ ਐਕਸਟਰਾ ਆਇਲ ਹੋਏਗਾ ਉਹ ਵੀ ਬਾਹਰ ਨਿਕਲ ਜਾਏਗਾ। ਇਸੇ ਤਰ੍ਹਾਂ ਅਸੀਂ ਦੂਜੇ ਸਮੋਸਿਆਂ ਨੂੰ ਵੀ ਬਾਹਰ ਕੱਢ ਲਿਆ ਜੀ। ਆਹ ਦੇਖੋ ਜੀ, ਦੇਖੋ ਜੀ, ਬਹੁਤ ਜ਼ਿਆਦਾ ਗਰਮ ਨੇ। ਦੇਖੋ ਜੀ, ਕਿੰਨੇ ਸੋਹਣੇ ਆਪਣੇ ਸਮੋਸੇ ਬਣ ਕੇ ਹੋਏ ਨੇ ਜੀ ਤਿਆਰ।
ਇਸੇ ਤਰ੍ਹਾਂ ਜੀ ਅਸੀਂ ਦੂਜਾ ਬੈਚ ਵੀ ਕਰਾਂਗੇ ਜੀ ਫਰਾਈ।
ਉਲਟਾ ਪਲਟਾ ਕੇ ਇਹਨਾਂ ਨੂੰ ਵੀ ਫਰਾਈ ਕਰਕੇ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਜੀ। ਲਓ ਜੀ, ਆਪਣਾ ਦੂਜਾ ਬੈਚ ਵੀ ਸਮੋਸਿਆਂ ਦਾ ਬਣ ਕੇ ਬਿਲਕੁਲ ਤਿਆਰ ਹੈ ਜੀ। ਹੁਣ ਅਸੀਂ ਇਹਨੂੰ ਕਰਦੇ ਹਾਂ ਜੀ ਗਰਮਾ ਗਰਮ ਸਮੋਸਿਆਂ ਨੂੰ ਸਰਵ। ਸਾਰੇ ਸਮੋਸੇ ਆਪਣੇ ਬਣ ਕੇ ਤਿਆਰ ਨੇ ਜੀ, ਤੇ ਹੁਣ ਕਰਦੇ ਹਾਂ ਜੀ ਇਹਦੀ ਆਪਾਂ ਪਲੇਟਿੰਗ। ਲਓ ਜੀ, ਆਪਣੇ ਗਰਮਾ ਗਰਮ ਸਮੋਸੇ ਬਣ ਕੇ ਬਿਲਕੁਲ ਤਿਆਰ ਨੇ। ਦੇਖੋ ਜੀ ਕਿੰਨੇ ਸੋਹਣੇ ਬਣੇ ਨੇ ਸਮੋਸੇ, ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਏ ਨੇ ਤੇ ਖਸਤਾ ਵੀ ਬਹੁਤ ਜ਼ਿਆਦਾ ਨੇ। ਇਹਨੂੰ ਆਪਾਂ ਸਰਵ ਕੀਤਾ ਜੀ ਇਮਲੀ ਦੀ ਚਟਨੀ ਦੇ ਨਾਲ। ਤੇ ਸਮੋਸਿਆਂ ਨੂੰ ਅਸੀਂ ਬਿਲਕੁਲ ਮੀਡੀਅਮ ਫਲੇਮ ਤੇ ਲੋ ਫਲੇਮ ਤੇ ਫਰਾਈ ਕੀਤਾ ਹੈ ਤੇ ਕਾਫੀ ਦੇਰ ਤੱਕ ਇਹ ਗਰਮ ਵੀ ਰਹਿੰਦੇ ਨੇ ਤੇ ਇਹਨਾਂ ਵਿੱਚ ਬਿਲਕੁਲ ਵੀ ਐਕਸਟਰਾ ਤੇਲ ਨਜ਼ਰ ਨਹੀਂ ਆ ਰਿਹਾ। ਬਹੁਤ ਹੀ ਜ਼ਿਆਦਾ ਟੇਸਟੀ ਸਮੋਸੇ ਬਣ ਕੇ ਤਿਆਰ ਹੋਏ ਨੇ। ਜੇਕਰ ਤੁਸੀਂ ਇਹਨੂੰ ਇਸ ਤਰੀਕੇ ਨਾਲ ਬਣਾਇਆ ਤੇ ਤੁਸੀਂ ਹਰ ਵਾਰੀ ਬਾਜ਼ਾਰ ਦੇ ਸਮੋਸੇ ਖਾਣੇ ਕਰੋਗੇ ਬੰਦ ਤੇ ਇਹਨਾਂ ਨੂੰ ਘਰ ਹੀ ਬਣਾ ਕੇ ਕਰੋਗੇ ਤਿਆਰ, ਤੇ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਣਗੇ ਜੀ। ਇੱਕ ਸਮੋਸਾ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਤੋੜ ਕੇ, ਕਿੰਨਾ ਵਧੀਆ ਖਸਤਾ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਿਆ। ਦੇਖੋ ਜੀ ਇਹਦੀ ਫਿਲਿੰਗ ਕਿੰਨੀ ਸੋਹਣੀ ਹੈ ਤੇ ਬਹੁਤ ਵਧੀਆ ਬਣ ਕੇ ਹੋਇਆ ਜੀ ਤਿਆਰ। ਸੋ ਇਹ ਸੀ ਸਾਡੀ ਅੱਜ ਦੀ ਰੈਸਪੀ। ਆਪਾਂ ਮਿਲਾਂਗੇ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।